ਬਹੁਤ ਪੁਰਾਣੇ ਸਮਿਆਂ ਦੀ ਗੱਲ ਹੈ। ਸੀਰੀਆ ਦੇ ਸ਼ਹਿਰ ਦਮਿਸ਼ਕ ਵਿੱਚ ਅਲੀ ਨਾਮੀ ਇੱਕ ਮੁੰਡਾ ਰਹਿੰਦਾ ਸੀ, ਜਿਸ ਨੂੰ ਚੋਰੀ ਕਰਨ ਦੀ ਆਦਤ ਸੀ। ਉਹ ਮਿਹਨਤ ਮਜ਼ਦੂਰੀ ਦੀ ਬਜਾਏ ਰਾਤ ਨੂੰ ਕਿਸੇ ਦੇ ਘਰ ਵਿੱਚ ਘੁਸ ਜਾਂਦਾ ਅਤੇ ਲੁੱਟਮਾਰ ਕਰਦਾ। ਹੈਰਾਨੀ ਦੀ ਗੱਲ ਇਹ ਸੀ ਕਿ ਉਹ ਕਦੇ ਕਿਸੇ ਦੇ ਹੱਥ ਨਹੀਂ ਫੜਿਆ ਗਿਆ। ਜਿਸ ਘਰ ਵਿੱਚ ਉਸਨੇ ਚੋਰੀ ਕਰਨੀ ਹੁੰਦੀ, ਦਿਨ ਵੇਲੇ ਉਹ ਉਸ ਘਰ ਦਾ ਹਾਲ-ਚਾਲ ਜਾਣ ਲੈਂਦਾ ਅਤੇ ਰਾਤ ਨੂੰ ਸੰਨ੍ਹ ਲਾਉਣ ਚਲਾ ਜਾਂਦਾ। ਇੱਕ ਦਿਨ ਦੁਪਹਿਰ ਨੂੰ ਉਹ ਸ਼ਹਿਰ ਦੇ ਇੱਕ ਘਰ ਦੇ ਸਾਹਮਣੇ ਖੜ੍ਹਾ ਸੀ। ਕਾਫੀ ਸਮਾਂ ਬੀਤਣ ਤੋਂ ਬਾਅਦ ਉਸ ਨੂੰ ਘਰ ਵਿੱਚ ਇੱਕ ਬਜ਼ੁਰਗ ਵਿਖਾਈ ਦਿੱਤਾ, ਜੋ ਲਾਠੀ ਨਾਲ ਚੀਜ਼ਾਂ ਟਟੋਲਦਾ ਇੱਧਰ-ਉੱਧਰ ਤੁਰ ਰਿਹਾ ਸੀ, ਜਿਸ ਤੋਂ ਪਤਾ ਲੱਗਿਆ ਕਿ ਉਹ ਅੱਖਾਂ ਤੋਂ ਅੰਨ੍ਹਾ ਸੀ। ਅਲੀ ਨੇ ਜੁੱਤੀਆਂ ਹੱਥ ਵਿੱਚ ਫੜੀਆਂ ਅਤੇ ਹੌਲੀ-ਹੌਲੀ ਉਸ ਬਜ਼ੁਰਗ ਦੇ ਘਰ ਵਿੱਚ ਦਾਖਲ ਹੋ ਗਿਆ। ਉਸ ਨੇ ਮੁੱਖ ਕਮਰੇ ਦਾ ਜਾਇਜ਼ਾ ਲੈਣਾ ਸ਼ੁਰੂ ਕੀਤਾ ਅਤੇ ਵੇਖਿਆ ਕਿ ਅੰਦਰ ਕੀਮਤੀ ਸਮਾਨ ਪਿਆ ਸੀ। ਉਹ ਸੋਚਣ ਲੱਗਾ ਕਿ ਜੇ ਉਹ ਇੱਥੇ ਚੋਰੀ ਕਰਨ ਵਿੱਚ ਕਾਮਯਾਬ ਹੋ ਗਿਆ ਤਾਂ ਉਸ ਨੂੰ ਅਗਲੇ 2-3 ਸਾਲ ਚੋਰੀ ਦੀ ਲੋੜ ਨਹੀਂ ਪਵੇਗੀ। ਉਸ ਨੇ ਸੋਚਿਆ ਕਿ ਇੰਨਾ ਸਾਰਾ ਮਾਲ ਇਕੱਲਾ ਨਹੀਂ ਚੁੱਕ ਸਕਦਾ, ਇਸ ਲਈ ਉਸ ਨੂੰ ਕਿਸੇ ਸਾਥੀ ਦੀ ਲੋੜ ਸੀ। ਉਸ ਦਾ ਧਿਆਨ ਆਪਣੇ ਦੋਸਤਾਂ ਹਸਨ ਅਤੇ ਰਜ਼ਾ ਵੱਲ ਗਿਆ, ਜੋ ਉਸ ਵਾਂਗ ਗਰੀਬ ਅਤੇ ਅਵਾਰਾ ਸਨ, ਪਰ ਉਹਨਾਂ ਨੇ ਕਦੇ ਚੋਰੀ ਨਹੀਂ ਸੀ ਕੀਤੀ। ਅਲੀ ਆਪਣੇ ਘਰੋਂ ਨਿਕਲਿਆ ਅਤੇ ਖੇਤਾਂ ਵੱਲ ਚਲਾ ਗਿਆ, ਜਿੱਥੇ ਉਸ ਦੇ ਦੋਸਤ ਬੈਠੇ ਸਨ। ਉਸ ਨੇ ਸਲਾਮ ਕੀਤਾ, ਹਾਲ-ਚਾਲ ਪੁੱਛਿਆ ਅਤੇ ਕਿਹਾ, ਦੋਸਤੋ, ਮੇਰੇ ਕੋਲ ਇੱਕ ਕੰਮ ਹੈ ਜਿਸ ਨਾਲ ਅਸੀਂ ਰਾਤੋਂ-ਰਾਤ ਅਮੀਰ ਹੋ ਸਕਦੇ ਹਾਂ। ਜੇ ਤੁਸੀਂ ਮੇਰੇ ਨਾਲ ਚੱਲੋ ਤਾਂ ਅਸੀਂ ਅਮੀਰ ਹੋਣ ਤੋਂ ਕੋਈ ਨਹੀਂ ਰੋਕ ਸਕੇਗਾ। ਹਸਨ ਅਤੇ ਰਜ਼ਾ ਹੈਰਾਨ ਹੋ ਕੇ ਬੋਲੇ, ਅਜਿਹਾ ਕਿਹੜਾ ਕੰਮ ਹੈ? ਅਲੀ ਨੇ ਕਿਹਾ, ਤੁਹਾਨੂੰ ਮੇਰੇ ਨਾਲ ਇੱਕ ਘਰ ਵਿੱਚ ਚੋਰੀ ਕਰਨੀ ਹੋਵੇਗੀ। ਇਹ ਸੁਣ ਕੇ ਦੋਵੇਂ ਹੈਰਾਨ ਹੋ ਗਏ ਅਤੇ ਇਨਕਾਰ ਕਰ ਦਿੱਤਾ। ਕਹਿਣ ਲੱਗੇ, ਜੇ ਅਸੀਂ ਫੜੇ ਗਏ ਤਾਂ ਕਾਜ਼ੀ ਸਾਡੇ ਹੱਥ ਕੱਟ ਦੇਵੇਗਾ ਅਤੇ ਪੂਰੇ ਸ਼ਹਿਰ ਵਿੱਚ ਬਦਨਾਮੀ ਹੋਵੇਗੀ। ਅਲੀ ਨੇ ਸਮਝਾਇਆ, ਪਰੇਸ਼ਾਨ ਨਾ ਹੋ, ਜਿਸ ਘਰ ਵਿੱਚ ਚੋਰੀ ਕਰਨੀ ਹੈ ਉੱਥੇ ਸਿਰਫ ਇੱਕ ਅੰਨ੍ਹਾ ਬਜ਼ੁਰਗ ਰਹਿੰਦਾ ਹੈ। ਜੇ ਉਹ ਜਾਗ ਵੀ ਗਿਆ, ਸਾਨੂੰ ਨਹੀਂ ਵੇਖ ਸਕੇਗਾ। ਅੰਤ ਵਿੱਚ ਅਲੀ ਨੇ ਕਿਹਾ, ਤੁਹਾਨੂੰ ਕੁਝ ਨਹੀਂ ਕਰਨਾ, ਸਿਰਫ ਮੇਰੇ ਨਾਲ ਸਮਾਨ ਬਾਹਰ ਕੱਢਣ ਵਿੱਚ ਮਦਦ ਕਰਨੀ ਹੈ। ਮੈਂ ਤੁਹਾਨੂੰ ਚੰਗਾ ਇਨਾਮ ਦੇਵਾਂਗਾ। ਦੋਵੇਂ ਦੋਸਤ ਮੰਨ ਗਏ। ਰਾਤ ਦੇ ਅਖੀਰੀ ਪਹਿਰ ਉਹ ਬਜ਼ੁਰਗ ਦੇ ਘਰ ਪਹੁੰਚੇ। ਤਿੰਨਾਂ ਨੇ ਕੰਧ ਪਾਰ ਕੀਤੀ ਅਤੇ ਵਿਹੜੇ ਵਿੱਚ ਦਾਖਲ ਹੋ ਗਏ। ਬਜ਼ੁਰਗ ਮੰਜੇ ਤੇ ਸੁੱਤਾ ਪਿਆ ਸੀ, ਪਰ ਉਸ ਨੇ ਉਹਨਾਂ ਦੀ ਆਵਾਜ਼ ਸੁਣ ਲਈ।
ਉਸ ਨੇ ਅਜਿਹਾ ਵਿਖਾਇਆ ਜਿਵੇਂ ਉਹ ਸੌਂ ਰਿਹਾ ਹੋਵੇ। ਜਦੋਂ ਉਹ ਕਮਰੇ ਵਿੱਚ ਚੋਰੀ ਕਰਨ ਲੱਗੇ, ਬਜ਼ੁਰਗ ਨੇ ਚੁੱਪਚਾਪ ਦਰਵਾਜ਼ਾ ਬੰਦ ਕਰ ਦਿੱਤਾ ਅਤੇ ਸ਼ੋਰ ਮਚਾ ਕੇ ਗੁਆਂਢੀਆਂ ਨੂੰ ਇਕੱਠਾ ਕਰ ਲਿਆ। ਭੀੜ ਨੇ ਤਿੰਨਾਂ ਨੂੰ ਫੜ ਕੇ ਰੁੱਖ ਨਾਲ ਬੰਨ੍ਹ ਦਿੱਤਾ। ਸਵੇਰੇ ਉਹਨਾਂ ਨੂੰ ਕਾਜ਼ੀ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਬਜ਼ੁਰਗ ਨੇ ਕਿਹਾ, ਮੈਂ ਅੰਨ੍ਹਾ ਨਹੀਂ ਹਾਂ। ਮੇਰਾ ਪੁੱਤਰ ਵਪਾਰ ਲਈ ਦੂਜੇ ਸ਼ਹਿਰ ਗਿਆ ਹੈ। ਮੈਂ ਇਕੱਲਾ ਸੀ ਅਤੇ ਇਹ ਤਿੰਨੇ ਮੇਰੇ ਘਰ ਵਿੱਚ ਚੋਰੀ ਕਰਨ ਆਏ। ਤਿੰਨਾਂ ਨੇ ਇੱਕ ਦੂਜੇ ਤੇ ਇਲਜ਼ਾਮ ਲਾਉਣਾ ਸ਼ੁਰੂ ਕਰ ਦਿੱਤਾ, ਜਿਸ ਕਰਕੇ ਕਾਜ਼ੀ ਲਈ ਅਸਲ ਮੁਜਰਮ ਦਾ ਪਤਾ ਲਗਾਉਣਾ ਮੁਸ਼ਕਿਲ ਹੋ ਗਿਆ। ਕਾਜ਼ੀ ਨੇ ਪਰਖ ਕਰਨ ਲਈ ਖਾਣਾ ਪਰੋਸਣ ਦਾ ਹੁਕਮ ਦਿੱਤਾ। ਅਲੀ ਨੂੰ ਮਾਸ ਪਰੋਸਿਆ ਗਿਆ, ਜਿਸ ਨੂੰ ਉਸਨੇ ਥੁੱਕ ਕੇ ਕਿਹਾ, ਇਹ ਕੁੱਤੇ ਦਾ ਮਾਸ ਹੈ। ਕਸਾਈ ਨੇ ਦੱਸਿਆ ਕਿ ਬੱਕਰਾ ਕੁੱਤੀ ਦਾ ਦੁੱਧ ਪੀ ਕੇ ਵੱਡਾ ਹੋਇਆ ਸੀ, ਜਿਸ ਕਰਕੇ ਮਾਸ ਵਿੱਚ ਬਦਬੂ ਸੀ। ਹਸਨ ਨੂੰ ਦੁੱਧ ਦਿੱਤਾ ਗਿਆ, ਜਿਸ ਨੂੰ ਉਸਨੇ ਜ਼ਹਿਰੀਲਾ ਕਹਿ ਕੇ ਇਨਕਾਰ ਕਰ ਦਿੱਤਾ। ਜਾਂਚ ਵਿੱਚ ਪਤਾ ਲੱਗਾ ਕਿ ਦੁੱਧ ਵਿੱਚ ਮਰੀ ਹੋਈ ਕਿਰਲੀ ਸੀ। ਰਜ਼ਾ ਨੇ ਚਣੇ ਖਾਣ ਤੋਂ ਇਨਕਾਰ ਕਰ ਦਿੱਤਾ, ਕਹਿੰਦਾ, ਇਹ ਘੋੜੇ ਦੇ ਖਾਧੇ ਹੋਏ ਚਣੇ ਹਨ। ਰਸੋਈਏ ਨੇ ਮੰਨਿਆ ਕਿ ਸ਼ਾਇਦ ਘੋੜੇ ਦੇ ਥੈਲੇ ਵਿੱਚੋਂ ਚਣੇ ਲਏ ਗਏ ਸਨ। ਕਾਜ਼ੀ ਸੋਚ ਵਿੱਚ ਪੈ ਗਿਆ। ਉਸ ਦੇ ਪੁੱਤਰ ਨੇ ਮਾਮਲਾ ਸੁਲਝਾਉਣ ਦੀ ਇਜਾਜ਼ਤ ਮੰਗੀ ਅਤੇ ਇੱਕ ਕਿੱਸਾ ਸੁਣਾਇਆ। ਕਿਸੇ ਸ਼ਹਿਰ ਵਿੱਚ ਇੱਕ ਕੁੜੀ ਆਪਣੇ ਪਤੀ ਨਾਲ ਰਹਿੰਦੀ ਸੀ। ਉਸ ਨੂੰ ਖਤ ਮਿਲਿਆ ਕਿ ਉਸ ਦਾ ਪਿਓ ਬਿਮਾਰ ਹੈ। ਪਤੀ ਨੇ ਮੱਝ ਵੇਚ ਕੇ ਪੈਸੇ ਦਿੱਤੇ। ਰਾਹ ਵਿੱਚ ਇੱਕ ਬਦਮਾਸ਼ ਨੇ ਉਸ ਦੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ, ਪਰ ਰਹਿਮ ਕਰਕੇ ਛੱਡ ਦਿੱਤਾ। ਫਿਰ ਚੋਰਾਂ ਨੇ ਉਸ ਨੂੰ ਘੇਰ ਲਿਆ, ਪਰ ਸਰਦਾਰ ਨੇ ਰਹਿਮ ਕਰਕੇ ਜਾਣ ਦਿੱਤਾ। ਕਾਜ਼ੀ ਦੇ ਪੁੱਤਰ ਨੇ ਪੁੱਛਿਆ, ਸਭ ਤੋਂ ਵੱਡਾ ਅਹਿਸਾਨ ਕਿਸ ਨੇ ਕੀਤਾ? ਰਜ਼ਾ ਨੇ ਕਿਹਾ, ਪਤੀ ਨੇ। ਹਸਨ ਨੇ ਕਿਹਾ, ਬਦਮਾਸ਼ ਨੇ, ਕਿਉਂਕਿ ਇੱਜ਼ਤ ਜਾਨ ਤੋਂ ਵੱਧ ਅਜ਼ੀਜ਼ ਹੈ। ਅਲੀ ਨੇ ਕਿਹਾ, ਚੋਰ ਨੇ, ਕਿਉਂਕਿ ਪੈਸੇ ਨਹੀਂ ਹੁੰਦੇ ਤਾਂ ਇਲਾਜ ਨਾ ਹੁੰਦਾ। ਕਾਜ਼ੀ ਦੇ ਪੁੱਤਰ ਨੇ ਕਿਹਾ, ਅਲੀ ਅਸਲ ਚੋਰ ਹੈ, ਕਿਉਂਕਿ ਇਨਸਾਨ ਆਪਣੀਆਂ ਆਦਤਾਂ ਵਾਲੇ ਲੋਕਾਂ ਦੀ ਤਾਰੀਫ ਕਰਦਾ ਹੈ। ਕਾਜ਼ੀ ਨੇ ਅਲੀ ਦੀ ਜਾਂਚ ਕੀਤੀ ਅਤੇ ਉਸਨੇ ਜੁਰਮ ਕਬੂਲ ਲਿਆ। ਅਲੀ ਦੇ ਹੱਥ ਕੱਟੇ ਗਏ ਅਤੇ ਹਸਨ ਤੇ ਰਜ਼ਾ ਨੂੰ 7 ਸਾਲ ਦੀ ਕੈਦ ਦੀ ਸਜ਼ਾ ਮਿਲੀ। ਸਿੱਖਿਆ: ਚੋਰ ਦੀ ਮਦਦ ਕਰਨ ਵਾਲਾ ਵੀ ਉਸੇ ਤਰ੍ਹਾਂ ਕਸੂਰਵਾਰ ਹੈ। ਬੁਰਾਈ ਨੂੰ ਸਹਾਰਾ ਦੇਣਾ ਵੀ ਬੁਰਾਈ ਦੇ ਬਰਾਬਰ ਹੈ। ਸੁਚੇਤ ਰਹੋ ਅਤੇ ਸੱਚ ਦਾ ਸਾਥ ਦਿਓ।